ਇੱਕ ਮਿੰਟ, ਇੱਕ ਮਿੰਟ, ਖੋਲੀ ਖੋਲੀ।
ਲੈਂਦੇ ਇਹਨਾਂ ਨੂੰ। ਪ੍ਰੈਸ ਆਈ ਹੈ ਕਾਕਾ, ਪ੍ਰੈਸ।
ਹੂੰ।
ਹਨੇਰਾ ਹੀ ਆ ਬਾਈ।
ਸਭ ਪਾਸੇ ਨਹੀਂ ਰਹਿ ਗਿਆ।
ਬੱਤੀ ਤਾਂ ਜਗਦੀ ਨਹੀਂ ਭੈਣ ਚੋ। ਕਬਾੜ ਆ ਇੱਥੇ ਤਾਂ, ਇਹ ਤਾਂ ਕਬਾੜ ਹੀ ਆ, ਕਬਾੜ ਹੀ ਆ ਬਾਈ ਸਾਰਾ। ਸਣੀ, ਚਾਬੀ ਤੇਰੇ ਕੋਲ ਆ?
ਮੇਰੇ ਕੋਲ ਹੀ ਆ ਚਾਬੀਆਂ।
ਸਣੀ, ਉਧਰ ਹੋਈ ਸਣੀ, ਉਧਰ ਹੋ ਜਾ ਥੋੜਾ ਜਿਹਾ।
ਪਿਛਲੇ ਦਿਨੀ ਜੋ ਗਊ ਮਾਸ ਦੀ ਤਸਕਰੀ ਦਾ ਜੋ ਮਾਮਲਾ ਚੱਲ ਰਿਹਾ ਹੈ ਫਗਵਾੜੇ ਦੇ ਵਿੱਚ, ਜੋ ਪਿਛਲੇ ਦਿਨੀ ਸਾਡੇ ਮਾਣਯੋਗ ਐਸਐਸਪੀ ਸਾਹਿਬ ਇੱਥੇ ਹਨੂੰਮਾਨਗੜ੍ਹੀ ਆਏ ਸੀਗੇ, ਜਿਹੜੀਆਂ ਉਸ ਦਿਨ ਚਾਰ ਮੰਗਾਂ ਰੱਖੀਆਂ ਗਈਆਂ ਸੀ, ਅਸੀਂ ਧੰਨਵਾਦ ਕਰਦੇ ਹਾਂ ਅੱਜ ਪ੍ਰਸ਼ਾਸਨ ਦਾ ਕਿ ਜਿਨ੍ਹਾਂ ਨੇ ਉਹਨਾਂ ਨੂੰ ਉਹਨਾਂ ਮੰਗਾਂ ਨੂੰ ਮੰਨਦੇ ਹੋਏ ਅੱਜ ਪਹਿਲੀ ਮੰਗ ਜੋ ਸਾਡੀ ਉਹ ਇਹਦਾ ਜਿਹੜਾ ਦਫ਼ਤਰ ਦੀ ਉਸ ਦਿਨ ਕਿਹਾ ਸੀ ਕਿ ਜਿਹੜਾ ਗੈਰ ਕਾਨੂੰਨੀ ਤੌਰ ਤੇ ਇਹ ਚੱਲ ਰਿਹਾ ਆ, ਉਹਦੀ ਉਸਾਰੀ ਚੱਲ ਰਹੀ ਆ, ਉਹਦਾ ਅੱਜ ਨਗਰ ਨਗਰ ਨਿਗਮ ਨੇ ਉਹਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਆ। ਸੋ ਅਸੀਂ ਜਿੱਥੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀਆਂ ਉਹ ਮੰਗਾਂ ਦੇ ਵਿੱਚੋਂ ਇਹ ਮੰਗ ਨੂੰ ਅੱਜ ਸਵੀਕਾਰ ਕਰਦੇ ਹੋਏ ਇਹ ਕੰਮ ਕੀਤਾ ਆ। ਔਰ ਉੱਥੇ ਹੀ ਮੈਂ ਪ੍ਰਸ਼ਾਸਨ ਨੂੰ ਇਹ ਵੀ ਅਪੀਲ ਕਰੂੰਗਾ ਕਿ ਜਿਹੜੀਆਂ ਬਾਕੀ ਮੰਗਾਂ ਆ ਉਹਨਾਂ ਬਾਰੇ ਵੀ ਉਹ ਵਿਚਾਰ ਕਰਨ ਔਰ ਜਲਦ ਤੋਂ ਜਲਦ ਉਹਨਾਂ ਦਾ ਵੀ ਨਿਪਟਾਰਾ ਕਰਨ ਦੀ ਕੋਸ਼ਿਸ਼ ਕਰਨ। ਔਰ ਮੈਂ ਕਿਉਂਕਿ ਕੱਲ੍ਹ ਅਸੀਂ ਐਸਪੀ ਮੈਡਮ ਨੇ ਸਾਨੂੰ ਬੁਲਾਇਆ ਸੀਗਾ, ਮੈਂ ਉਹ ਵੀ ਦੱਸ ਦੇਣਾ ਚਾਹੁੰਦਾ ਹਾਂ ਕਿ ਉੱਥੇ ਜਿਹੜੀ ਅਸੀਂ ਜਾ ਕੇ ਜਿਹੜੀ ਡਿਗਿੰਗ ਦੀ ਗੱਲ ਹੋਈ ਸੀ, ਉਸ ਦਿਨ ਚਾਰ ਮੰਗਾਂ ਰੱਖੀਆਂ ਗਈਆਂ ਸੀ ਕਿ ਜਿਹੜੀ ਖੁਦਾਈ ਕਰਕੇ ਪਿੱਛੇ ਉਹ ਜਿਹੜੀ ਡਿਗਿੰਗ ਕਰਕੇ ਦੇਖਿਆ ਜਾਵੇ ਕਿ ਕਿਤੇ ਕੰਕਾਲ ਤਾਂ ਨਹੀਂ ਪਏ, ਲੇਕਿਨ ਉੱਥੇ ਜੋ ਜਾ ਕੇ ਮੌਕੇ ਤੇ ਪਾਇਆ ਗਿਆ ਕਿ ਸਲੋਟਰਿੰਗ ਉੱਥੇ ਨਹੀਂ ਹੋਈ ਸੀਗੀ ਔਰ ਜੋ ਉੱਥੇ ਲੱਗਿਆ ਦੇਖ ਕੇ ਪਤਾ ਲੱਗਾ ਕਿ ਉੱਥੇ ਪਹਿਲਾਂ ਹੀ ਝੋਨੇ ਦੀ ਬਿਜਾਈ ਹੋਈ ਹੋਈ ਸੀਗੀ, ਉਹ ਕਾਫੀ ਦੇਰ ਤੋਂ ਹੋਈ ਸੀ, ਇਸ ਕਰਕੇ ਉੱਥੇ ਸਲੋਟਰਿੰਗ ਵਾਲਾ ਮਾਮਲਾ ਕੋਈ ਸਾਹਮਣੇ ਨਹੀਂ ਆਇਆ। ਸੋ ਡਿਗਿੰਗ ਵਾਲਾ ਜਿਹੜਾ ਮਾਮਲਾ ਸੀਗਾ ਉਹਦਾ ਵੀ ਸਾਰੇ ਹੀ ਜਿੰਨੇ ਅਸੀਂ ਪਤਵੰਤੇ ਸੱਜਣ ਕੱਲ੍ਹ ਉੱਥੇ ਐਸਪੀ ਆਫਿਸ ਗਏ ਸੀਗੇ, ਉਹਨਾਂ ਨੇ ਸਾਰਿਆਂ ਨੇ ਮਿਲ ਕੇ ਵਿਚਾਰ ਕੀਤਾ ਸੀ ਕਿ ਕਿਉਂਕਿ ਝੋਨਾ ਇੱਕਦਮ ਨਹੀਂ ਲੱਗਿਆ ਜਾ ਸਕਦਾ, ਉਹ ਪਰ ਬੜਾ ਪੁਰਾਣੇ ਦੇਰ ਤੋਂ ਲੱਗਿਆ ਹੋਏਗਾ। ਸੋ ਡਿਗਿੰਗ ਦਾ ਮਾਮਲਾ ਜਿਹੜਾ ਆ ਉਹ ਸਾਰੇ ਹੀ ਪਤਵੰਤੇ ਸੱਜਣਾ ਨੇ ਇੱਕ ਫੈਸਲਾ ਲੈਂਦੇ ਹੋਏ ਉਹਦਾ ਕੀਤਾ ਸੀ ਕਿ ਉਹ ਜਿਹੜੀ ਡਿਗਿੰਗ ਚਾਹੇ ਨਾ ਵੀ ਕਰਾਈ ਜਾਵੇ। ਸੋ ਉਹਦੇ ਲਈ ਵੀ ਮੈਂ ਪ੍ਰਸ਼ਾਸਨ ਦਾ ਧੰਨਵਾਦ ਹਾਂ ਕਿ ਉਹਨਾਂ ਨੇ ਕੱਲ੍ਹ ਉਹਦੇ ਲਈ ਵੀ ਵਿਚਾਰ ਕਰਕੇ ਸਾਨੂੰ ਉਹਦਾ ਵੀ ਨਿਪਟਾਰਾ ਕਰਨ ਕੀਤਾ ਆ। ਸੋ ਇਹ ਦੋ ਮੰਗਾਂ ਸਾਡੀਆਂ ਪੂਰੀਆਂ ਹੋ ਗਈਆਂ, ਬਾਕੀ ਦੋ ਮੰਗਾਂ ਤੇ ਵੀ ਅਸੀਂ ਆਸ ਕਰਦੇ ਹਾਂ ਕਿ ਜਲਦ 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 ਤੋਂ ਜਲਦ। ਔਰ ਜਿਹੜੀ ਗੱਲ ਹੱਡੀਆਂ ਦਫਨਾਉਣ ਦੀ ਆਈ ਸੀਗੀ, ਉਹ ਵੀ ਪ੍ਰਸ਼ਾਸਨ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਹੀ ਅਸੀਂ ਉਹ ਵੀ ਹੱਡੀਆਂ ਦਫਨਾਉਣ ਦਾ ਜਿਹੜਾ ਆ ਉਹ ਕੰਮ ਸਿਰੇ ਚਾੜਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਔਰ ਜਿੰਨੇ ਇੱਥੇ ਪਤਵੰਤੇ ਸੱਜਣ ਆਏ ਆ, ਜਿੰਨੇ ਸਮਾਜਿਕ ਜਥੇਬੰਦੀਆਂ ਦੇ ਸਾਰੇ ਸਾਡੇ ਗਊ ਰੱਖਿਆ ਦਲ ਦੇ ਜਿੰਨੇ ਵੀ ਪਤਵੰਤੇ ਸੱਜਣ ਆਏ ਆ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੈ ਗਊ ਮਾਤਾ, ਜੈ ਗੋਪਾਲ।
ਅੱਜ ਨਗਰ ਨਿਗਮ ਫਗਵਾੜਾ ਦੇ ਵੱਲੋਂ ਮਾਨਯੋਗ ਕਮਿਸ਼ਨਰ ਅਕਸ਼ਿਤਾ ਗੁਪਤਾ ਆਈਏਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਨਗਰ ਨਿਗਮ ਫਗਵਾੜਾ ਦੀ ਜਗ੍ਹਾ ਦੇ ਉੱਤੇ ਬੱਬੂ ਠੇਕੇਦਾਰ ਵੱਲੋਂ ਕੀਤਾ ਹੋਇਆ ਜਿਹੜਾ ਕਬਜ਼ਾ ਸੀ, ਉਹ ਕਬਜ਼ਾ ਮੁਕਤ ਕਰਵਾ ਕੇ ਆਪਣੇ ਕਬਜ਼ੇ 'ਚ ਲੈ ਲਿਆ। ਇਸ ਠੇਕੇਦਾਰ ਦੇ ਉੱਤੇ ਗਊ ਤਸਕਰੀ, ਜਿਹੜੇ ਗਊ ਮਾਸ ਦੀ ਤਸਕਰੀ ਦੇ ਸਬੰਧ ਦੇ ਵਿੱਚ ਸਿਟੀ ਥਾਣੇ ਦੇ ਵਿੱਚ ਪਰਚਾ ਵੀ ਦਰਜ ਆ। ਉਹਦੇ ਅਧੀਨ ਕਾਰਵਾਈ ਕਰਦੇ ਹੋਏ ਅੱਜ ਜਿਹੜੀ ਉਸਨੇ ਕਬਜ਼ਾ ਕੀਤਾ ਹੋਇਆ ਸੀ ਨਜਾਇਜ਼, ਉਹਦੇ ਤੇ ਪੋਜੈਸ਼ਨ ਨਗਰ ਨਿਗਮ ਫਗਵਾੜਾ ਵੱਲੋਂ ਲੈ ਲਈ ਗਈ ਹੈ।